ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੱਖਾਂ ਦੇ ਤਾਦਾਦ 'ਚ ਰੋਜ਼ ਹੀ ਹਰ ਸੰਗਤਾਂ ਜਿਹੜੀਆਂ ਮੱਥਾ ਟੇਕਣ ਆਉਂਦੀਆਂ ਹਨ, ਉਹਨਾਂ ਦੀ ਰਿਹਾਇਸ਼ ਵਾਸਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ੍ਰੀ ਦਰਬਾਰ ਸਾਹਿਬ ਵੱਲੋਂ ਜਿਹੜੀਆਂ ਉਹ ਸਰਾਵਾਂ 'ਚ ਪ੍ਰਬੰਧ ਕੀਤੇ ਗਏ ਹਨ। Saragarhi ਸਰਾਂ ਜਿਹੜੀ ਆਨਲਾਈਨ ਕਮਰੇ ਉੱਤੇ ਬੁੱਕ ਹੁੰਦੇ ਹਨ, ਇਸ ਦੇ ਬਿਹਾਫ 'ਤੇ ਜਿਹੜੇ ਸਾਈਬਰ ਠੱਗ ਜਿਹੜੇ ਬੈਠੇ ਹਨ, ਉਹ ਸੰਗਤਾਂ ਨੂੰ ਗੁੰਮਰਾਹ ਕਰਕੇ ਫਰਜ਼ੀ ਉਹਨਾਂ ਨੇ ਆਪਣੀਆਂ ਵੈਬਸਾਈਟ ਬਣਾਈਆਂ, QR code ਦਿੰਦੇ ਹਨ, ਪੈਸੇ ਪਵਾ ਲੈਂਦੇ ਹਨ, ਮੁੜ ਕੇ ਆਪਣਾ ਫੋਨ ਬੰਦ ਕਰ ਦਿੰਦੇ ਹਨ ਅਤੇ ਸੰਗਤਾਂ ਜਿਹੜੀਆਂ ਮੁੜ ਕੇ ਸਾਡੇ ਕੋਲ ਕੰਪਲੇਨ ਕਰਦੇ ਹਨ। ਮੇਰੀ ਸੰਗਤਾਂ ਨੂੰ ਵੀ ਬੇਨਤੀ ਆ ਕਿ ਘੱਟੋ ਘੱਟ ਜਿਹੜੀਆਂ ਸਾਡੀਆਂ ਵੈਬਸਾਈਟ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਮਾਣਿਤ ਜਿਹੜੀਆਂ ਵੈਬਸਾਈਟ ਆ, ਉਹਨਾਂ 'ਤੇ ਹੀ ਕਮਰਾ ਬੁੱਕ ਕੀਤਾ ਜਾਵੇ। ਸਾਡੇ ਕੋਲ ਜਿਹੜੀਆਂ ਕਮਰਾ ਬੁੱਕ ਕਰਨ 'ਤੇ ਬਕਾਇਦਾ ਉਹਨਾਂ ਨੂੰ ਰਿਸੀਪਟ ਵੀ ਮਿਲਦੀ ਆ ਅਤੇ ਕਿਸੇ ਨਾ ਕਿਸੇ ਪ੍ਰਕਾਰ ਦੀ ਕੋਈ ਠੱਗੀ ਨਹੀਂ ਹੁੰਦੀ। ਇਹੋ ਜਿਹੇ ਠੱਗਾਂ ਤੋਂ ਸੰਗਤਾਂ ਨੂੰ ਵੀ ਬਚਣਾ ਚਾਹੀਦਾ ਅਤੇ ਸਾਨੂੰ ਆਪ ਵੀ ਸਾਰਿਆਂ ਨੂੰ ਅਵੇਅਰ ਹੋਣਾ ਚਾਹੀਦਾ। ਮੈਂ ਮੀਡੀਆ ਦੇ ਚੈਨਲ ਰਾਹੀਂ ਸੰਗਤਾਂ ਨੂੰ ਵੀ ਇਹ ਬੇਨਤੀ ਕਰਦਾ ਵਾਂ ਕਿ ਘੱਟੋ ਘੱਟ ਇਹੋ ਜਿਹੇ ਸਾਈਬਰ ਠੱਗਾਂ ਕੋਲੋਂ ਬਚੋ, ਜਿਹੜੇ ਵੱਖ-ਵੱਖ ਤਰ੍ਹਾਂ ਸਾਡੀਆਂ ਸਰਾਵਾਂ ਦੀਆਂ ਫੋਟੋਆਂ ਲਾ ਕੇ ਸਾਡੇ ਜਿਹੜੇ ਉਹ ਸਰਾਵਾਂ ਦੇ ਕਮਰਿਆਂ ਦੇ ਜਾਣ ਕੇ ਗਲਤ ਫਰਜ਼ੀ ਅਕਾਊਂਟ ਬਣਾ ਕੇ ਜਿਹੜੇ ਉਹ ਪੈਸੇ ਪਵਾ ਰਹੇ, ਉਹਨਾਂ ਨੂੰ ਜਿਹੜੀ ਆ ਪੁਲਿਸ ਪ੍ਰਸ਼ਾਸਨ ਨੂੰ ਅੱਜ ਅਸੀਂ ਕੰਪਲੇਂਟ ਕੀਤੀ ਆ। ਉੱਥੇ ਇਹਨਾਂ ਨੇ ਪੂਰਾ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੈਨੇਜਰ ਸਾਹਿਬ, ਕਿੰਨੇ ਕੁ ਲੋਕਾਂ ਦੀ ਕੰਪਲੇਂਟ ਆਈ ਹੈ ਕਿ ਅਸੀਂ ਠੱਗੀ ਹੋਈ ਹੈ ਜੀ ਉਹਨਾਂ ਨਾਲ?
ਸਾਡੇ ਕੋਲ ਤਕਰੀਬਨ 10 ਕੁ ਕੰਪਲੇਂਟ ਆ ਚੁੱਕੀਆਂ ਹਨ। ਇੱਕ ਦੀ ਤੇ ਵਿਚਾਰੇ ਦੀ ਇੰਨੀ ਹੋ ਚੁੱਕੀ ਆ ਕਿ ਉਹਨੇ QR code ਦਿੱਤਾ, ਪਹਿਲਾਂ ਉਹਨੇ 3100 ਰੁਪਇਆ ਪਵਾਇਆ ਤੇ ਜਿਹੜੇ ਉਹਦੇ ਅਕਾਊਂਟ 'ਚ ਆਪਣੇ ਪਰਸਨਲ 40,000 ਰੁਪਇਆ ਸੀ, ਉਹ ਵੀ ਉਹਦਾ ਹੋ ਗਿਆ, ਨਿਕਲਿਆ ਗਿਆ।
ਤੇ ਇਸ ਤੋਂ ਪਹਿਲਾਂ ਵੀ ਇੱਕ ਠੱਗੀ ਦਾ ਮਾਮਲਾ ਆਇਆ ਸੀ ਸਾਹਮਣੇ, ਉਹਨੂੰ ਲੈ ਕੇ ਕੋਈ ਪ੍ਰੀਕਾਸ਼ਨਸ ਲਿੱਤੀਆਂ ਗਈਆਂ ਜਾਂ ਬਾਅਦ ਚੋਂ ਕਿ ਨਹੀਂ ਲਿੱਤੇ ਗਈਆਂ ਜੀ?
ਇਹ ਤੋਂ ਪਹਿਲਾਂ ਵੀ ਇੱਕ ਠੱਗੀ ਦਾ ਆਇਆ ਸੀ ਸਾਡੇ ਸਾਹਮਣੇ, ਉਹ ਬੰਦਾ ਤੇ ਟਰੇਸ ਨਹੀਂ ਹੋਇਆ, ਪਰ ਘੱਟੋ ਘੱਟ ਉਹਦਾ ਅਕਾਊਂਟ ਜ਼ਰੂਰ ਬੰਦ ਹੋ ਗਿਆ। ਹੁਣ ਵੀ ਮੈਂ ਇਹਨਾਂ ਨੂੰ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਘੱਟੋ ਘੱਟ ਇੱਥੇ ਇਮੀਡੀਏਟਲੀ ਕਾਰਵਾਈ ਕੀਤੀ ਜਾਵੇ, ਤਾਂ ਜੋ ਹੁਣ ਲਗਾਤਾਰ ਛੁੱਟੀਆਂ ਵੀ ਚੱਲ ਰਹੀਆਂ, ਸੰਗਤਾਂ ਦਾ ਰਸ਼ ਵੀ ਵੱਧ ਰਿਹਾ, ਹਰ ਕਿਸੇ ਨੂੰ ਸੰਗਤ ਨੂੰ ਹੁੰਦੀ ਆ ਕਿ ਸਾਡਾ ਆਨਲਾਈਨ ਕਮਰਾ ਬੁੱਕ ਹੋ ਗਿਆ, ਪਰ ਜਿਹੜੇ ਇਹੋ ਜਿਹੇ ਸਾਈਬਰ ਠੱਗ ਆ, ਜਦੋਂ ਉਹ ਆਪਣੇ ਪੈਸੇ ਪਵਾ ਲੈਂਦੇ ਨੇ, ਰਸੀਦ ਉਹਨਾਂ ਕੋਲ ਹੁੰਦੀ ਨਹੀਂ ਕੋਈ, ਉਹ ਸਾਡੇ ਕੋਲ ਆਣ ਕੇ Saragarhi ਕਹਿੰਦੇ ਸਾਡਾ ਆਨਲਾਈਨ ਕਮਰਾ ਬੁੱਕ ਆ, ਪਰ ਉਹ ਗੁੰਮਰਾਹ ਹੋ ਚੁੱਕੇ ਹੁੰਦੇ ਹਨ, ਉਹਨਾਂ ਨੂੰ ਕੋਈ ਕਮਰਾ ਨਹੀਂ ਇਸ ਤਰ੍ਹਾਂ ਮਿਲਦਾ।
ਸ਼੍ਰੀ ਗੁਰਪ੍ਰੀਤ ਸਿੰਘ, ਮੈਨੇਜਰ Saragarhi ਸਰਾਂ, ਉਹਨਾਂ ਨੇ ਕੰਪਲੇਂਟ ਦਿੱਤੀ ਹੈ ਕਿ ਯਾਤਰੀਆਂ ਨਾਲ ਠੱਗੀਆਂ ਠੋਰੀਆਂ ਹੋ ਰਹੀਆਂ। ਕਿਸੇ ਬੰਦੇ ਨੇ ਫੇਕ ਅਕਾਊਂਟ ਬਣਾਇਆ, ਫੇਕ QR code ਬਣਾਇਆ ਆਨਲਾਈਨ, ਤੇ ਜਦੋਂ ਕੋਈ ਬੁੱਕ ਕਰਾਉਂਦੇ ਹੈ ਤੇ ਉਹ ਆਪਣੇ ਅਕਾਊਂਟ 'ਚ ਪੈਸੇ ਪਵਾ ਲੈਂਦਾ। ਤੇ ਗੁਰਪ੍ਰੀਤ ਸਿੰਘ ਜੀ ਨੇ ਕੰਪਲੇਂਟ ਦਿੱਤੀ ਹੈ ਤੇ ਅਸੀਂ ਹੁਣ ਪੜਤਾਲ ਕਰਕੇ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਸਰ, ਇਹ ਸੈਕਿੰਡ ਟਾਈਮ ਹੈ, ਜਿਸ ਤੋਂ ਪਹਿਲਾਂ ਵੀ ਇੱਕ ਵਾਰ ਇਸ ਤਰ੍ਹਾਂ ਹੀ ਹੋ ਚੁੱਕਾ ਹੈ ਕਿ Saragarhi ਦੇ ਨਾਂ ਤੇ ਬਹੁਤ ਵੱਡੀ ਠੱਗੀਆਂ ਹੁੰਦੀਆਂ ਰਹੀਆਂ ਨੇ। ਕਿਸ ਤਰ੍ਹਾਂ ਦੇਖਦੇ ਹੋ ਕਿ ਸਾਈਬਰ ਜਿਹੜੇ ਠੱਗ ਨੇ ਉਹਨਾਂ ਨੂੰ ਲੈ ਕੇ?
ਅਸੀਂ ਪੂਰੇ ਪ੍ਰੀਕਾਸ਼ਨਸ ਵੀ ਲੈ ਰਹੇ ਹਾਂ ਤੇ ਅਸੀਂ ਜਿਹੜੇ ਕਸਟਮਰਸ ਹੈਗੇ ਆ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਉਹ ਪੂਰੇ ਅਵੇਅਰ ਰਹਿਣ ਤੇ ਪੂਰੇ ਵੈਰੀਫਾਈ ਕਰਕੇ ਤਾਂ ਹੀ ਅਕਾਊਂਟ 'ਚ ਪੈਸੇ ਆਉਣ। ਇਕੱਲੇ Saragarhi ਸਰਾਂ ਦੇ ਨਹੀਂ, ਵੈਸੇ ਵੀ ਕੁਝ ਖਰੀਦੋ ਫਰੋਖਤ ਵੀ ਕਰਦੇ ਆ, ਕਦੇ ਬੁਕਿੰਗ ਹੋਟਲ ਵਗੈਰਾ ਦੀ ਬੁਕਿੰਗ ਵੀ ਕਰਾਉਂਦੇ ਆ, ਵੀ ਆਨਲਾਈਨ ਵੀ ਪਰਚੇਸ ਕਰਦੇ ਆ, ਤਾਂ ਉਹਦਾ ਵੀ ਖਿਆਲ ਰੱਖਣ।
ਕੀ ਲੱਗਦਾ ਸਰ ਸੌਫਟ ਟਾਰਗੇਟ ਨਹੀਂ ਹੈ? ਕਿਉਂਕਿ ਬਹੁਤ ਸਾਰੇ ਸੈਲਾਨੀ ਆਉਂਦੇ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ, ਕੀ ਲੱਗਦਾ ਨਹੀਂ ਸੌਫਟ ਟਾਰਗੇਟ ਕਰਕੇ ਹੀ ਲੋਕੀ ਇਸ ਤਰ੍ਹਾਂ ਕਰ ਰਹੇ ਨੇ ਜੀ?
ਦੇਖੋ, ਇਹ ਕਾਫੀ ਥਾਵਾਂ ਤੇ ਫਰਾਡ ਹੋ ਰਹੇ ਹੈ, ਕਾਫੀ ਤਰ੍ਹਾਂ ਦੇ ਵੀ ਫਰਾਡ ਹੋ ਰਹੇ ਹੈ ਤੇ ਪੁਲਿਸ ਕਾਫੀ ਹੱਦ ਤੱਕ ਕਾਮਯਾਬ ਵੀ ਹੁੰਦੀ ਹੈ ਇਹਨਾਂ ਨੂੰ ਨੈਬ ਕਰਨ ਵਿੱਚ ਤੇ ਅਸੀਂ ਕਰ ਵੀ ਰਹੇ ਹਾਂ ਤੇ ਇਹਦੇ ਬਾਰੇ ਵੀ ਅਸੀਂ ਕਰਕੇ ਤੁਹਾਨੂੰ ਦੱਸਾਂਗੇ।
ਅਕਸਰ ਪਲਾਜ਼ਾ ਦੇ ਵਿੱਚ ਵੀ ਕੁਝ ਲੋਕ ਇਸ ਤਰ੍ਹਾਂ ਹੀ ਲੰਮੇ ਪਏ ਰਹਿੰਦੇ ਨੇ, ਕੋਈ ਵੈਰੀਫਿਕੇਸ਼ਨ ਨਹੀਂ ਉਹਨਾਂ ਦੀ ਕੁਛ ਨਹੀਂ ਹੈਗੀ ਔਰ ਕਈ ਵਾਰੀ ਉਹ ਲੋਕਾਂ ਦੀ ਚੋਰੀਆਂ ਵੀ ਕਰਦੇ ਨੇ।
ਸਾਡੀ ਪੀਸੀਆਰ ਪਾਰਟੀਆਂ ਤੇ ਪੈਟਰੋਲਿੰਗ ਤੇ ਥਾਣੇ ਦੀ ਗਸ਼ਤ ਸਾਡੀ ਉੱਥੇ ਮੌਜੂਦ ਹੁੰਦੀ ਹੈ। ਜੇ ਕੋਈ ਵੀ ਸਾਨੂੰ ਸ਼ੱਕੀ ਲੱਗਦਾ, ਅਸੀਂ ਜ਼ਰੂਰ ਉਹਨੂੰ ਵੈਰੀਫਾਈ ਕਰਦੇ। ਜੇ ਕਿਸੇ ਦੇ ਨੋਟਿਸ ਵਿੱਚ ਕੁਛ ਆਏ ਤਾਂ ਕੰਟਰੋਲ ਰੂਮ ਦਾ